ਅੱਜ ਨਾ ਤੁਹਾਡੇ ਵਾਸਤੇ ਆਫਰ ਵਾਲਾ arjun ਛੇ ਸੌ ਪੰਜ D I tractor ਲੈ ਕੇ ਆ ਗਏ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ। ਕਿਹੜਾ ਮਾਡਲ ਆ ਅਰਜੁਨ ਬਾਈ?
ਇਹ ਦੋ ਹਜ਼ਾਰ ਅੱਠ ਮਾਡਲ ਆ ਜੀ।
ਠੀਕ ਆ, ਦੋ ਹਜ਼ਾਰ ਅੱਠ ਮਾਡਲ ਆ, ਨੰਬਰ ਪੰਜਾਹ ਵਾ,
ਪੀ ਬੀ ਤੀਹ ਮੁਕਤਸਰ ਸਾਹਿਬ ਦਾ ਜੀ।
ਪੀ ਬੀ ਤੀਹ ਸ਼੍ਰੀ ਮੁਕਤਸਰ ਸਾਹਿਬ ਦਾ ਨੰਬਰ ਆ। ਗੱਲ ਕਰੀਏ ਟਾਇਰਾਂ ਦੀ।
ਵੀਰੇ ਮੂਹਰਲੇ ਟਾਇਰ ਹੈਗੇ ਜੇਕੇ ਕੰਪਨੀ ਦੇ ਸੱਠ ਤੋਂ ਪੈਂਹਠ ਪੈਸੇ, ਮਗਰਲੇ ਅੱਧੇ ਟਾਇਰ ਆ ਗੁੱਡੀਅਰ ਕੰਪਨੀ ਦੇ।
ਅੱਛਾ ਬਾਈ, ਅੱਧੇ ਟਾਇਰ ਆ ਗੁੱਡੀਅਰ ਕੰਪਨੀ ਦੇ। ਰੰਗ ਪੇਂਟ ਦੀ ਗੱਲ ਕਰੀਏ,
ਹਾਂ, ਰੰਗ ਪੇਂਟ ਦਾ ਰੀਨਲ ਹੈ ਵੀਰੇ, ਪਾਵਰ ਸਟੀਅਰਿੰਗ ਆ।
ਸਾਰਾ tractor ਹੀ ਨਾਲ ਆ, ਪਾਵਰ ਸਟੀਅਰਿੰਗ ਆ,
ਹਾਂ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਆ,
ਸੈਂਟਰ ਗੇਅਰ ਆ, ਕੰਪਨੀ ਵਾਲਾ ਸੈਂਟਰ ਆ।
ਆਈਡੀ ਪ੍ਰੂਫ, ਹਾਂ ਕੰਪਨੀ ਵਾਲਾ, ਆਈਡੀ ਪ੍ਰੂਫ ਮਿਲਣਗੇ tractor ਦੇ।
ਠੀਕ ਆ, ਸਮਾਨ tractor ਨਾਲ ਬਾਈ,
ਨਾਲ ਵੀਰੇ ਡੰਡਾ ਫੱਟੀ ਨਾਲ ਆ ਜੀ, ਛਤਰੀ ਵੀ ਨਾਲ ਆ ਜੀ।
ਛਤਰੀ, ਸਾਰਾ ਸਮਾਨ ਪੂਰਾ। ਠੀਕ ਆ, ਇੰਜਨ ਗੇਅਰ ਦਾ ਦੱਸੋ ਬਾਈ ਕਿਵੇਂ ਆ?
ਇੰਜਨ ਗੇਅਰ ਦੀ ਵੀਰੇ ਗਾਰੰਟੀ ਹੈ, ਭਲਾ ਬੰਦੇ ਨੇ ਵਾਹ ਕੇ ਸੌਦਾ ਕਰ ਲੈਣਾ।
ਇਹ ਬਾਈ ਕੰਪਨੀ ਦਾ ਸੈਂਟਰ ਆ।
ਕੰਪਨੀ ਦਾ ਸੈਂਟਰ ਗੇਅਰ ਆ ਵੀਰੇ,
ਠੀਕ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦਾ ਹੈ।
ਨਵੀਂ ਸਰਵਿਸ ਹੋਈ tractor ਦੀ।
ਨਵੀਂ ਸਰਵਿਸ ਹੋਈ ਆ ਵੀ ਜਾ ਕੇ ਜੋੜਨਾ ਹੀ ਆ ਨਾ।
ਹਾਂਜੀ ਹਾਂਜੀ ਵੀਰੇ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਇਆ ਮੰਗਦੇ ਆ ਇਹਦਾ,
ਕੀ ਡਿਮਾਂਡ ਆ ਬਾਈ ਇਹਦੀ? ਤਿੰਨ ਲੱਖ ਤੇ ਤੀਹ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
ਤਿੰਨ ਲੱਖ ਦਾ ਦੇ ਦਾਂਗੇ tractor, ਵਿੱਚੋਂ ਮਾਨ ਤਾਨ ਕਰ ਦਾਂਗੇ ਤੇਰੀ ਵੀਡੀਓ ਤੇ। ਲਿਆਓ
ਤੀਹ ਹਜ਼ਾਰ ਦਾ ਉਤਲਾ ਛੱਡਦਾ, ਬਾਕੀ ਜਿਹੜਾ ਵੀਡੀਓ ਸ਼ੇਅਰ ਕਰਦਾ ਤਿੰਨ ਲੱਖ ਚੋਂ ਵੀ ਕਰ ਦੋਗੇ।
ਤੇਰੀ ਵੀਡੀਓ ਤੇ ਮਾਨ ਤਾਨ ਕਰ ਦਾਂਗੇ। ਚੱਲ
ਬਾ ਠੀਕ ਆ। ਇਹ ਕਿਹੜੇ ਪਿੰਡ ਵਿਕਾਊ ਆ?
ਇਹ, ਇਹ ਮਲੂਕਾ ਪਿੰਡ ਜੀ।
ਪਿੰਡ ਮਲੂਕਾ, ਜ਼ਿਲ੍ਹਾ ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ, ਬਾਹਠ ਬਾਹਠ ਅੱਠ ਸੌ ਪੰਤਾਲੀ ਇਕਾਹਠ ਦੋ ਸੌ ਪੰਤਾਲੀ।
ਨੰਬਰ ਬੋਲ ਦੀ। ਹਾਂ ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰਨਾ।
ਮੈਂ ਮੈਂ ਕਿਹਾ ਬੇਫਿਕਰ ਹੋ ਜਾ ਬਾਈ।
ਠੀਕ ਆ ਬਾਈ, ਧੰਨਵਾਦ।